ਲੋਕ ਸਭਾ ਦੀ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਇਹ ਉਪਰਾਲਾ ਜਿਹੜਾ ਦੁਬਾਰਾ ਸ਼ੁਰੂ ਕੀਤਾ ਗਿਆ ਜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਵੱਲੋਂ ਕਿ ਆਪ ਦੀ ਸਰਕਾਰ ਆਪ ਦੇ ਦੁਆਰ। ਇਹਦੇ ਤਹਿਤ ਤੁਸੀਂ ਦੇਖ ਰਹੇ ਹੋ ਜੀ ਕਿ 42 ਕਿਸਮ ਦੇ ਕੰਮ ਜਿਹੜੇ ਆ, ਚਾਹੇ ਜਨਮ ਸਰਟੀਫਿਕੇਟ, ਆਮਦਨ ਸਰਟੀਫਿਕੇਟ, ਹਲਫੀਆ ਬਿਆਨ, ਲਾਭਪਾਤਰੀ, ਪੰਜਾਬ ਨਿਵਾਸ ਸਰਟੀਫਿਕੇਟ, ਮਨਰੇਗਾ ਦੀ ਕੋਈ ਸਮੱਸਿਆ, ਕੋਈ ਮੈਡੀਕਲ ਸਮੱਸਿਆ, ਕੋਈ ਲੋਨ ਲੈਣਾ ਚਾਹੁੰਦੇ ਹੋ, ਸਾਰੀਆਂ ਕੈਟਾਗਰੀਆਂ ਲਿਖੀਆਂ ਹੋਈਆਂ ਨੇ। ਤੇ ਉਹ ਸਾਰੇ ਅਫਸਰ ਸਾਹਿਬਾਨ ਜਿਨ੍ਹਾਂ ਨੂੰ ਮਿਲਣ ਵਾਸਤੇ ਆਪਾਂ ਨੂੰ ਘੰਟੇ ਬੱਧੀ ਜਿਹੜਾ ਦਫ਼ਤਰਾਂ ਦੇ ਵਿੱਚ ਜਾ ਕੇ ਬਹਿਣਾ ਪੈਂਦਾ ਜਾਂ ਆਪਾਂ ਜਿਹੜਾ ਬਾਰ-ਬਾਰ ਅਪਰੋਚ ਕਰਦੇ ਹਾਂ ਕਿ ਅਫਸਰ ਸਾਹਿਬਾਨ ਸਾਨੂੰ ਮਿਲ ਜਾਣ, ਸਾਡਾ ਕੰਮ ਹੋ ਜਾਵੇ, ਉਹ ਸਾਰੇ ਅਫਸਰ ਸਾਹਿਬਾਨ ਇੱਕ ਛੱਤ ਥੱਲੇ ਇਕੱਠੇ ਬੈਠੇ ਨੇ ਪਿੰਡ ਰਾਮਗੜ੍ਹ। ਕੱਲ੍ਹ ਮਲਕੋ ਪਿੰਡ ਸੀਗਾ ਜੀ, ਅੱਜ ਰਾਮਗੜ੍ਹ ਆ, ਵਿਧਾਨ ਸਭਾ ਨਾਭਾ ਦੇ ਦੋ ਅਹਿਮ ਪਿੰਡ ਨੇ। ਤੇ ਇਹ ਕੈਂਪ ਜਿਹੜਾ ਇਹਦੇ ਵਿੱਚ ਤਰਸੇਮ ਚੰਦ ਜੀ ਸਾਡੇ ਐਸਡੀਐਮ ਨਾਭਾ, ਸਾਡੀ ਸਾਰੀ ਟੀਮ ਜਿਹੜੀ ਹੈ, ਸਾਡੇ ਇੱਥੋਂ ਦੇ ਵਲੰਟੀਅਰ ਸਾਹਿਬਾਨ ਸਾਰੇ ਇਕੱਠੇ ਹੋ ਕੇ ਅਸੀਂ ਜਿਹੜਾ ਇਹ ਬਹੁਤ ਵੱਡਾ ਉਪਰਾਲਾ ਮੁੱਖ ਮੰਤਰੀ ਸਾਹਿਬ ਕਰ ਰਹੇ ਆ, ਇਹਦੇ ਵਿੱਚ ਯੋਗਦਾਨ ਕਰ ਰਹੇ ਹਾਂ। ਔਰ ਪਿੰਡਾਂ ਦੇ ਵਿੱਚੋਂ ਲੋਕ ਆ ਰਹੇ ਨੇ ਜਿਹੜੇ ਕੋਈ ਰਾਸ਼ਨ ਕਾਰਡ ਨਹੀਂ ਬਣਿਆ, ਕੋਈ ਜੌਬ ਕਾਰਡ ਨਹੀਂ ਬਣਿਆ, ਛੋਟੇ ਛੋਟੀਆਂ ਸਮੱਸਿਆਵਾਂ, ਸਾਰੇ ਕੰਮ ਜਿਹੜੇ ਇੱਕ ਛੱਤ ਥੱਲੇ ਹੋ ਰਹੇ ਆ। ਤੇ ਮੁੱਖ ਮੰਤਰੀ ਸਾਹਿਬ ਨੂੰ ਮੁਬਾਰਕਬਾਦ ਹੈ ਜੀ ਬਹੁਤ ਬਹੁਤ। ਔਰ ਇਹਦੇ ਤਹਿਤ ਅਸੀਂ ਜਿਹੜਾ ਪ੍ਰਦੂਸ਼ਣ ਲਈ ਵੀ ਅਵੇਅਰ ਕਰ ਰਹੇ ਹਾਂ ਲੋਕਾਂ ਨੂੰ ਕਿ ਕਿਉਂਕਿ ਹੁਣ ਸਮਾਂ ਮੌਸਮ ਹੈ ਕਿ ਆਪਣੇ ਆਪਣੇ ਘਰ ਦੇ ਵਿੱਚ ਇੱਕ ਇੱਕ ਰੁੱਖ ਜ਼ਰੂਰ ਲਾਓ। ਰੁੱਖ ਲਾਉਣਾ ਹੀ ਨਹੀਂ ਜੀ, ਉਹਨੂੰ ਪਾਲਣਾ ਵੀ, ਉਹਨੂੰ ਵੱਡਾ ਕਰਨਾ, ਤਾਂ ਕਿ ਉਹ ਨਿਸ਼ਾਨੀ ਜਿਹੜੀ ਹੈ ਉਹ ਆਉਣ ਵਾਲੀ ਕਈ ਪੀੜ੍ਹੀਆਂ ਤੱਕ ਉਹ ਨਿਸ਼ਾਨੀ ਤੁਹਾਡੀ ਜਿਹੜੀ ਹੈ ਹਮੇਸ਼ਾ ਤੁਹਾਡੀ ਯਾਦ ਦਿਵਾਵੇ। ਤੇ ਇਹ ਜਿਹੜਾ ਉਪਰਾਲਾ ਅਸੀਂ ਉਹ ਵੀ ਕਰ ਰਹੇ ਹਾਂ। ਇਹੀ ਕੋਸ਼ਿਸ਼ ਹੈ ਜੀ, ਇਹੀ ਕੋਸ਼ਿਸ਼ ਹੈ। ਇਹਦਾ ਮਕਸਦ ਹੀ ਹੈ ਕਿ ਆਪ ਦੀ ਸਰਕਾਰ ਆਪ ਦੇ ਦੁਆਰ, ਤੁਹਾਡੀ ਸਰਕਾਰ ਜਿਹੜੀ ਤੁਸੀਂ ਚੁਣੀ ਸੀਗੀ, ਉਹ ਇਹ ਨਹੀਂ ਕਿ ਜਿਵੇਂ ਐਸਡੀਐਮ ਸਾਹਿਬ ਨੇ, ਐਸਡੀਐਮ ਸਾਹਿਬ ਨੂੰ ਮਿਲਣ ਵਾਸਤੇ ਟਾਈਮ ਲੈ ਕੇ ਤੁਹਾਨੂੰ ਉੱਥੇ, ਕਿਉਂਕਿ ਬਹੁਤ ਬਿਜੀ ਸ਼ਡਿਊਲ ਹੁੰਦਾ ਜੀ, ਬਹੁਤ ਸਾਰੀਆਂ ਹੀਅਰਿੰਗ ਹੁੰਦੀਆਂ ਨੇ, ਬਹੁਤ ਸਾਰੇ ਕੰਮ ਹੁੰਦੇ ਨੇ। ਮੇਰੇ ਕੋਲ ਬਤੌਰ ਐਮਐਲਏ ਬਹੁਤ ਸਾਰੇ ਕੰਮ ਹੁੰਦੇ ਨੇ, ਬਹੁਤ ਸਾਰੀਆਂ ਮੀਟਿੰਗਾਂ ਹੁੰਦੀਆਂ ਨੇ। ਮੈਂ ਵੀ ਖੁਦ ਚੱਲ ਕੇ, ਐਸਡੀਐਮ ਸਾਹਿਬ ਖੁਦ ਚੱਲ ਕੇ ਆਏ ਨੇ ਔਰ ਅਫਸਰ ਸਾਹਿਬਾਨ ਜਿਹੜੇ ਨੇ ਜਿਨ੍ਹਾਂ ਨੇ ਕੰਮ ਕਰਨੇ ਆ ਉਹ ਵੀ ਸਾਰੇ ਇੱਥੇ ਹਾਜ਼ਰ ਨੇ ਜੀ। ਸੋ ਇਹਦਾ ਵੱਧ ਤੋਂ ਵੱਧ ਲਾਹਾ ਲੈਣ ਸਾਰੇ। ਆਉਣ ਵਾਲੇ ਸਮੇਂ ਦੇ ਵਿੱਚ ਹਰੇਕ ਮਹੀਨੇ ਅਸੀਂ ਇਹ ਜਿਹੜੇ ਜਨ ਸੁਵਿਧਾ ਕੈਂਪ ਜਿਹੜੇ ਆ ਹੋਰ ਵੀ ਵਿਧਾਨ ਸਭਾ ਦੇ ਵਿੱਚ ਹੋਰ ਤੇਜ਼ੀ ਦੇ ਨਾਲ ਲੱਗਣਗੇ ਤਾਂ ਕਿ ਆਮ ਜਿਹੜੇ ਕੰਮ ਨੇ ਆਮ ਲੋਕਾਂ ਦੇ ਉਹ ਜਲਦੀ ਤੋਂ ਜਲਦੀ ਹੋ ਜਾਣ।
ਅੱਜ ਜੀ ਜਿਹੜੇ ਸਰਕਾਰ ਆਪਕੇ ਦੁਆਰ ਜਿਹੜੇ ਪ੍ਰੋਗਰਾਮ ਤਹਿਤ ਜਿਹੜਾ ਅੱਜ ਕੈਂਪ ਲੱਗਿਆ ਹੈਗਾ, ਤੇ ਜਿਵੇਂ ਤੁਸੀਂ ਬੇਰੁਜ਼ਗਾਰਾਂ ਬਾਰੇ ਗੱਲ ਕੀਤੀ ਹੈ, ਤਾਂ ਰੁਜ਼ਗਾਰ ਵਿਭਾਗ ਦਾ ਇੱਕ ਕਰਮਚਾਰੀ ਬਕਾਇਦਾ ਜਾਣਕਾਰੀ ਦੇਣ ਲਈ ਇੱਥੇ ਮੌਜੂਦ ਹੈ। ਸਪੀਕਰ ਰਾਹੀਂ ਵੀ ਦੱਸਿਆ, ਮਾਈਕ ਰਾਹੀਂ ਦੱਸ ਰਹੇ ਨੇ, ਕਿਉਂਕਿ ਸਾਡੇ ਬਹੁਤ ਸਾਰੇ ਬੱਚੇ ਬੇਰੁਜ਼ਗਾਰ ਨੇ, ਕਈ ਵਾਰੀ ਗਲਤ ਕੰਮਾਂ ਦੇ ਵਿੱਚ ਚਲੇ ਜਾਂਦੇ ਨੇ, ਤੇ ਪਿੰਡ ਆ ਕੇ ਇਸ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ ਵੀ ਕੋਈ ਕਿਸੇ ਵੀ ਬੱਚੇ ਨੇ ਕੋਈ ਕਿੱਤਾ ਸਿਖਲਾਈ ਲੈਣੀ ਹੈ, ਕੋਈ ਕੋਚਿੰਗ ਲੈਣੀ ਹੈ, ਫਰੀ ਕੋਚਿੰਗ ਲੈਣੀ ਹੈ ਉਹਦੀ ਕਾਬਲੀਅਤ ਮੁਤਾਬਕ, ਤਾਂ ਉਹ ਇੱਥੇ ਗਾਈਡ ਕੀਤਾ ਜਾ ਰਿਹਾ। ਤੇ ਉਹਨਾਂ ਕੋਲੇ ਜੇ ਕੋਈ ਵੀ, ਮੈਂ ਰਾਮਗੜ੍ਹ ਪਿੰਡ ਦੇ ਜਿਹੜੇ ਵਾਸੀ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਤੁਹਾਡਾ ਕੋਈ ਵੀ ਬੱਚਾ ਇਸ ਕੋਈ ਨੌਕਰੀ ਬਾਰੇ ਜਿਹੜੀ ਹੈਗੀ ਆ ਕੋਚਿੰਗ ਲੈਣਾ ਚਾਹੁੰਦਾ ਹੈ, ਕੋਈ ਕਿੱਤਾ ਸਿੱਖਣਾ ਚਾਹੁੰਦਾ ਹੈ, ਕਿੱਤਾ ਸਿੱਖ ਕੇ ਲੋਨ ਲੈਣਾ ਚਾਹੁੰਦਾ, ਤਾਂ ਰੋਜ਼ਗਾਰ ਵਿਭਾਗ ਦਾ ਕਰਮਚਾਰੀ ਹੈਗਾ, ਖੁਰਾਕ ਸਪਲਾਈ ਦੇ ਨੇ, ਤਹਿਸੀਲ ਦੇ ਨੇ, ਸੁਵਿਧਾ ਵਾਲੇ ਨੇ, ਵਣ ਵਿਭਾਗ ਦੇ ਨੇ, ਪੰਚਾਇਤ ਵਿਭਾਗ ਦੇ ਨੇ, ਸਿਹਤ ਵਿਭਾਗ ਦੇ ਨੇ, 42 ਸਰਵਿਸਿਜ਼ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਨਿਰਧਾਰਤ ਕੀਤੀਆਂ, ਉਹ ਇੱਕੋ ਛੱਤ 'ਤੇ ਥੱਲੇ ਦਿੱਤੀਆਂ ਜਾ ਰਹੀਆਂ ਹੈਗੀਆਂ ਤੇ ਮੈਂ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਲਾਭ ਉਠਾਉਣ ਦੀ ਲੋਕ।
ਨਾਲ ਜੀ ਆਪਣੇ ਜੋ ਪਬਲਿਕ ਹੈ, ਉਹਦਾ ਬਹੁਤ ਖਰਚ ਜਿਹੜਾ ਹੋਣ ਤੋਂ ਉਹ ਬਚ ਜਾਂਦਾ। ਜਿਵੇਂ ਲੋਕ ਕਚਹਿਰੀਆਂ ਜਾਂਦੇ ਨੇ, ਦਫ਼ਤਰਾਂ 'ਚ ਜਾਂਦੇ ਨੇ, ਉਹਨਾਂ ਦੀ ਭਕਾਈ ਹੁੰਦੀ ਹੈ, ਉਹਨਾਂ ਦਾ ਮਤਲਬ ਕਿਰਾਏ ਭਾੜੇ ਲਈ। ਕਈ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ, ਉਹਨਾਂ ਦੀ ਜਾਣ ਦੀ ਹਿੰਮਤ ਨਹੀਂ ਹੁੰਦੀ। ਇਹ ਜਿਹੜਾ ਆਪਣੀ ਸਰਕਾਰ ਹੈ, ਜਿਹੜੀ ਆਪ ਦੇ ਦੁਆਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਨਾ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਸਾਡੇ ਅੱਜ ਇੱਥੇ ਸਾਡੇ ਹਰਮਨ ਪਿਆਰੇ MLA ਸਾਹਿਬ ਗੁਰਦੇਵ ਸਿੰਘ ਦੇਵ ਮਾਨ ਜੀ ਪਹੁੰਚੇ ਨੇ, ਉਹਨਾਂ ਨੇ ਆ ਕੇ ਲੋਕਾਂ ਨੂੰ ਸੰਬੋਧਨ ਵੀ ਕੀਤਾ। ਸਾਡੇ SDM ਸਾਹਿਬ ਨਾਭਾ ਵੀ ਆਏ ਨੇ, ਉਹਨਾਂ ਨੇ ਵੀ ਲੋਕਾਂ ਨੂੰ ਗਿਆਨ ਦਿੱਤਾ ਹੈ ਵੀ ਇਸ ਤਰ੍ਹਾਂ ਕਰਕੇ ਤੁਸੀਂ ਆਪਣੇ ਕੰਮ ਕਰੋ, ਆਪਣਾ ਲਾਭ ਲਓ, ਲਾਭ ਲੈ ਕੇ ਆਪਣਾ ਫਾਇਦਾ ਉਠਾਓ। ਇਹ ਜਿਹੜੀ ਜਨ ਸੇਵਾ ਚੱਲੀ ਹੈ, ਇਹ ਬਹੁਤ ਵਧੀਆ, ਇੱਕ ਤਰ੍ਹਾਂ ਲਾਭਦਾਇਕ ਹੋ ਗਈ।